ਖਬਰਾਂ ਤੇ। ਸੰਭਲ ਮੰਦਰ ਦੀ ਖੁਦਾਈ ਵਿੱਚ ਮਿਲੀਆਂ ਮੂਰਤੀਆਂ, ਮੁੱਖ ਮੰਤਰੀ ਆਦਿੱਤਨਾਥ ਯੋਗੀ ਨੇ ਪਿਛਲੀ ਸਰਕਾਰ ਤੇ ਸਾਧਿਆ ਨਿਸ਼ਾਨਾ। ਮਲੇਰਕੋਟਲਾ ਵਿਖੇ ਸੀਆਈਏ ਸਟਾਫ ਨੇ ਗੁਪਤ ਸੂਚਨਾ ਦੇ ਆਧਾਰ ਤੇ ਨਾਕਾਬੰਦੀ ਦੌਰਾਨ ਨਾਈਜੀਰੀਅਨ ਵਿਅਕਤੀ ਨੂੰ ਅੱਧਾ ਕਿਲੋ ਤੋਂ ਵੱਧ ਹੈਰੋਇਨ ਸਣੇ ਕੀਤਾ ਗ੍ਰਿਫਤਾਰ। ਕਾਂਗਰਸ ਦੇ ਸੰਸਦ ਮੈਂਬਰ ਡਾਕਟਰ ਅਮਰ ਸਿੰਘ ਨੇ ਲੋਕ ਸਭਾ ਵਿੱਚ ਲੁਧਿਆਣਾ ਦੇ ਬੁੱਢਾ ਨਾਲਾ ਦਾ ਚੁੱਕਿਆ ਮੁੱਦਾ, ਬੁੱਢਾ ਨਾਲਾ ਦੀ ਸਫਾਈ ਬਾਰੇ ਕੇਂਦਰੀ ਵਾਤਾਵਰਣ ਤੇ ਜਲਵਾਯੂ ਪਰਿਵਰਤਨ ਮੰਤਰੀ ਨੂੰ ਕੀਤਾ ਸਵਾਲ। ਪੰਜਾਬ ਵਿਧਾਨ ਸਭਾ ਦੇ ਸਾਬਕਾ ਡਿਪਟੀ ਸਪੀਕਰ ਤੇ ਅਕਾਲੀ ਦਲ ਦੀ ਕੋਰ ਕਮੇਟੀ ਦੇ ਮੈਂਬਰ ਰਹੇ Charanjeet Singh Atwal ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਲੱਗੀ ਧਾਰਮਿਕ ਸਜ਼ਾ ਪੂਰੀ ਕਰਨ ਮਗਰੋਂ ਅਰਦਾਸ ਕਰਨ ਪੁੱਜੇ ਸ਼੍ਰੀ ਅਕਾਲ ਤਖਤ ਸਾਹਿਬ। ਸੰਸਦ ਮੈਂਬਰ ਗੁਰਮੀਤ ਸਿੰਘ ਮੀਤ ਹੇਅਰ ਨੇ ਸੰਸਦ ਵਿੱਚ ਚੁੱਕਿਆ ਖੇਲੋ ਇੰਡੀਆ ਸਕੀਮ ਦੇ ਫੰਡ ਐਲੋਕੇਸ਼ਨ ਦਾ ਮੁੱਦਾ। Priyanka Gandhi ਨੇ ਸੰਸਦ ਵਿੱਚ ਚੁੱਕਿਆ ਹਾਥੀਆਂ ਤੇ ਬਾਘਾਂ ਦੇ ਹਮਲਿਆਂ ਕਾਰਨ ਲੋਕਾਂ ਦੀਆਂ ਜਾ ਰਹੀਆਂ ਜਾਨਾਂ ਦਾ ਮਾਮਲਾ, ਮੁਆਵਜ਼ਾ ਵਧਾਉਣ ਦੀ ਕੀਤੀ ਮੰਗ। ਲੁਧਿਆਣਾ ਵਿੱਚ 7 ਸਾਲਾਂ ਦੀ ਬੱਚੀ ਦੀ ਬੱਸ ਹੇਠਾਂ ਆਉਣ ਕਾਰਨ ਹੋਈ ਮੌਤ, ਸਕੂਲ ਅੰਦਰ ਹੋਇਆ ਹੰਗਾਮਾ। ਜਲੰਧਰ ਵਿਖੇ ਨਗਰ ਨਿਗਮ ਦੇ ਟਰੱਕ ਨੇ ਮਾਰੀ ਟੱਕਰ, ਸਿਰ ਤੋਂ ਉੱਪਰ ਲੰਘਿਆ ਟਾਇਰ, ਮੌਕੇ ਤੇ ਹੀ ਨੌਜਵਾਨ ਦੀ ਹੋਈ ਮੌਤ, ਕਰਿਆਨੇ ਦੀ ਦੁਕਾਨ ਚਲਾਉਂਦਾ ਸੀ ਨੌਜਵਾਨ। ਲੁਧਿਆਣਾ ਵਿੱਚ ਮਾਤਾ ਚਿੰਤਪੂਰਨੀ ਤੋਂ ਪਰਤ ਰਹੇ ਤਿੰਨ ਨੌਜਵਾਨ ਹੋਏ ਜ਼ਖਮੀ, ਕਾਰ ਵਿੱਚ ਜਾ ਰਹੇ ਸਨ ਪੰਜ ਦੋਸਤ, ਬਲੈਰੋ ਕਾਰ ਨਾਲ ਹੋਈ ਟੱਕਰ। ਪ੍ਰਦੂਸ਼ਣ ਕਾਰਨ ਦਿੱਲੀ ਐਨਸੀਆਰ ਵਿੱਚ ਫਿਰ ਲਾਗੂ ਕੀਤਾ ਗਿਆ ਗ੍ਰੇਪ 3 ਨਿਯਮ। ਇਹ ਸਨ ਹੁਣ ਤੱਕ ਦੀਆਂ ਵੱਡੀਆਂ ਖਬਰਾਂ। ਹੋਰ ਖਬਰਾਂ ਦੇਖਣ ਲਈ ਜੁੜੇ ਰਹੋ jagbani ਟੀਵੀ ਦੇ ਨਾਲ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ jagbani ਟੀਵੀ, ਮੈਂ ਹਾਂ ਭਵਨੀਤ ਕੌਰ। ਨਜ਼ਰ ਪਾਉਂਦੇ ਹਾਂ ਹੁਣ ਤੱਕ ਦੀਆਂ ਵੱਡੀਆਂ ਖਬਰਾਂ ਤੇ। ਸੰਭਲ ਮੰਦਰ ਦੀ ਖੁਦਾਈ ਵਿੱਚ ਮਿਲੀਆਂ ਮੂਰਤੀਆਂ, ਮੁੱਖ ਮੰਤਰੀ ਆਦਿੱਤਨਾਥ ਯੋਗੀ ਨੇ ਪਿਛਲੀ ਸਰਕਾਰ ਤੇ ਸਾਧਿਆ ਨਿਸ਼ਾਨਾ। ਮਲੇਰਕੋਟਲਾ ਵਿਖੇ ਸੀਆਈਏ ਸਟਾਫ ਨੇ ਗੁਪਤ ਸੂਚਨਾ ਦੇ ਆਧਾਰ ਤੇ ਨਾਕਾਬੰਦੀ ਦੌਰਾਨ ਨਾਈਜੀਰੀਅਨ ਵਿਅਕਤੀ ਨੂੰ ਅੱਧਾ ਕਿਲੋ ਤੋਂ ਵੱਧ ਹੈਰੋਇਨ ਸਣੇ ਕੀਤਾ ਗ੍ਰਿਫਤਾਰ। ਕਾਂਗਰਸ ਦੇ ਸੰਸਦ ਮੈਂਬਰ ਡਾਕਟਰ ਅਮਰ ਸਿੰਘ ਨੇ ਲੋਕ ਸਭਾ ਵਿੱਚ ਲੁਧਿਆਣਾ ਦੇ ਬੁੱਢਾ ਨਾਲਾ ਦਾ ਚੁੱਕਿਆ ਮੁੱਦਾ, ਬੁੱਢਾ ਨਾਲਾ ਦੀ ਸਫਾਈ ਬਾਰੇ ਕੇਂਦਰੀ ਵਾਤਾਵਰਣ ਤੇ ਜਲਵਾਯੂ ਪਰਿਵਰਤਨ ਮੰਤਰੀ ਨੂੰ ਕੀਤਾ ਸਵਾਲ। ਪੰਜਾਬ ਵਿਧਾਨ ਸਭਾ ਦੇ ਸਾਬਕਾ ਡਿਪਟੀ ਸਪੀਕਰ ਤੇ ਅਕਾਲੀ ਦਲ ਦੀ ਕੋਰ ਕਮੇਟੀ ਦੇ ਮੈਂਬਰ ਰਹੇ Charanjeet Singh Atwal ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਲੱਗੀ ਧਾਰਮਿਕ ਸਜ਼ਾ ਪੂਰੀ ਕਰਨ ਮਗਰੋਂ ਅਰਦਾਸ ਕਰਨ ਪੁੱਜੇ ਸ਼੍ਰੀ ਅਕਾਲ ਤਖਤ ਸਾਹਿਬ। ਸੰਸਦ ਮੈਂਬਰ ਗੁਰਮੀਤ ਸਿੰਘ ਮੀਤ ਹੇਅਰ ਨੇ ਸੰਸਦ ਵਿੱਚ ਚੁੱਕਿਆ ਖੇਲੋ ਇੰਡੀਆ ਸਕੀਮ ਦੇ ਫੰਡ ਐਲੋਕੇਸ਼ਨ ਦਾ ਮੁੱਦਾ। Priyanka Gandhi ਨੇ ਸੰਸਦ ਵਿੱਚ ਚੁੱਕਿਆ ਹਾਥੀਆਂ ਤੇ ਬਾਘਾਂ ਦੇ ਹਮਲਿਆਂ ਕਾਰਨ ਲੋਕਾਂ ਦੀਆਂ ਜਾ ਰਹੀਆਂ ਜਾਨਾਂ ਦਾ ਮਾਮਲਾ, ਮੁਆਵਜ਼ਾ ਵਧਾਉਣ ਦੀ ਕੀਤੀ ਮੰਗ। ਲੁਧਿਆਣਾ ਵਿੱਚ 7 ਸਾਲਾਂ ਦੀ ਬੱਚੀ ਦੀ ਬੱਸ ਹੇਠਾਂ ਆਉਣ ਕਾਰਨ ਹੋਈ ਮੌਤ, ਸਕੂਲ ਅੰਦਰ ਹੋਇਆ ਹੰਗਾਮਾ।
ਜਲੰਧਰ ਵਿਖੇ ਨਗਰ ਨਿਗਮ ਦੇ ਟਰੱਕ ਨੇ ਮਾਰੀ ਟੱਕਰ, ਸਿਰ ਤੋਂ ਉੱਪਰ ਲੰਘਿਆ ਟਾਇਰ, ਮੌਕੇ ਤੇ ਹੀ ਨੌਜਵਾਨ ਦੀ ਹੋਈ ਮੌਤ। ਕਰਿਆਨੇ ਦੀ ਦੁਕਾਨ ਚਲਾਉਂਦਾ ਸੀ ਨੌਜਵਾਨ। ਲੁਧਿਆਣਾ ਵਿੱਚ ਮਾਤਾ ਚਿੰਤਪੂਰਨੀ ਤੋਂ ਪਰਤ ਰਹੇ ਤਿੰਨ ਨੌਜਵਾਨ ਹੋਏ ਜ਼ਖਮੀ, ਕਾਰ ਵਿੱਚ ਜਾ ਰਹੇ ਸਨ ਪੰਜ ਦੋਸਤ, ਬਲੈਰੋ ਕਾਰ ਨਾਲ ਹੋਈ ਟੱਕਰ। ਪ੍ਰਦੂਸ਼ਣ ਕਾਰਨ ਦਿੱਲੀ ਐਨਸੀਆਰ ਵਿੱਚ ਫਿਰ ਲਾਗੂ ਕੀਤਾ ਗਿਆ ਗ੍ਰੇਪ 3 ਨਿਯਮ। ਇਹ ਸਨ ਹੁਣ ਤੱਕ ਦੀਆਂ ਵੱਡੀਆਂ ਖਬਰਾਂ। ਹੋਰ ਖਬਰਾਂ ਦੇਖਣ ਲਈ ਜੁੜੇ ਰਹੋ jagbani ਟੀਵੀ ਦੇ ਨਾਲ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ jagbani ਟੀਵੀ, ਮੈਂ ਆ ਭਵਨੀਤ ਕੌਰ। ਨਜ਼ਰ ਪਾਉਂਦੇ ਹਾਂ ਹੁਣ ਤੱਕ ਦੀਆਂ ਵੱਡੀਆਂ ਖਬਰਾਂ ਤੇ। ਸੰਭਲ ਮੰਦਰ ਦੀ ਖੁਦਾਈ ਵਿੱਚ ਮਿਲੀਆਂ ਮੂਰਤੀਆਂ, ਮੁੱਖ ਮੰਤਰੀ ਆਦਿੱਤਨਾਥ ਯੋਗੀ ਨੇ ਪਿਛਲੀ ਸਰਕਾਰ ਤੇ ਸਾਧਿਆ ਨਿਸ਼ਾਨਾ। ਮਲੇਰਕੋਟਲਾ ਵਿਖੇ ਸੀਆਈਏ ਸਟਾਫ ਨੇ ਗੁਪਤ ਸੂਚਨਾ ਦੇ ਆਧਾਰ ਤੇ ਨਾਕਾਬੰਦੀ ਦੌਰਾਨ ਨਾਈਜੀਰੀਅਨ ਵਿਅਕਤੀ ਨੂੰ ਅੱਧਾ ਕਿਲੋ ਤੋਂ ਵੱਧ ਹੈਰੋਇਨ ਸਣੇ ਕੀਤਾ ਗ੍ਰਿਫਤਾਰ। ਕਾਂਗਰਸ ਦੇ ਸੰਸਦ ਮੈਂਬਰ ਡਾਕਟਰ ਅਮਰ ਸਿੰਘ ਨੇ ਲੋਕ ਸਭਾ ਵਿੱਚ ਲੁਧਿਆਣਾ ਦੇ ਬੁੱਢਾ ਨਾਲਾ ਦਾ ਚੁੱਕਿਆ ਮੁੱਦਾ, ਬੁੱਢਾ ਨਾਲਾ ਦੀ ਸਫਾਈ ਬਾਰੇ ਕੇਂਦਰੀ ਵਾਤਾਵਰਣ ਤੇ ਜਲਵਾਯੂ ਪਰਿਵਰਤਨ ਮੰਤਰੀ ਨੂੰ ਕੀਤਾ ਸਵਾਲ। ਪੰਜਾਬ ਵਿਧਾਨ ਸਭਾ ਦੇ ਸਾਬਕਾ ਡਿਪਟੀ ਸਪੀਕਰ ਤੇ ਅਕਾਲੀ ਦਲ ਦੀ ਕੋਰ ਕਮੇਟੀ ਦੇ ਮੈਂਬਰ ਰਹੇ Charanjeet Singh Atwal ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਲੱਗੀ ਧਾਰਮਿਕ ਸਜ਼ਾ ਪੂਰੀ ਕਰਨ ਮਗਰੋਂ ਅਰਦਾਸ ਕਰਨ ਪੁੱਜੇ ਸ਼੍ਰੀ ਅਕਾਲ ਤਖਤ ਸਾਹਿਬ। ਸੰਸਦ ਮੈਂਬਰ ਗੁਰਮੀਤ ਸਿੰਘ ਮੀਤ ਹੇਅਰ ਨੇ ਸੰਸਦ ਵਿੱਚ ਚੁੱਕਿਆ ਖੇਲੋ ਇੰਡੀਆ ਸਕੀਮ ਦੇ ਫੰਡ ਐਲੋਕੇਸ਼ਨ ਦਾ ਮੁੱਦਾ। Priyanka Gandhi ਨੇ ਸੰਸਦ ਵਿੱਚ ਚੁੱਕਿਆ ਹਾਥੀਆਂ ਤੇ ਬਾਘਾਂ ਦੇ ਹਮਲਿਆਂ ਕਾਰਨ ਲੋਕਾਂ ਦੀਆਂ ਜਾ ਰਹੀਆਂ ਜਾਨਾਂ ਦਾ ਮਾਮਲਾ, ਮੁਆਵਜ਼ਾ ਵਧਾਉਣ ਦੀ ਕੀਤੀ ਮੰਗ। ਲੁਧਿਆਣਾ ਵਿੱਚ 7 ਸਾਲਾਂ ਦੀ ਬੱਚੀ ਦੀ ਬੱਸ ਹੇਠਾਂ ਆਉਣ ਕਾਰਨ ਹੋਈ ਮੌਤ, ਸਕੂਲ ਅੰਦਰ ਹੋਇਆ ਹੰਗਾਮਾ। ਜਲੰਧਰ ਵਿਖੇ ਨਗਰ ਨਿਗਮ ਦੇ ਟਰੱਕ ਨੇ ਮਾਰੀ ਟੱਕਰ, ਸਿਰ ਤੋਂ ਉੱਪਰ ਲੰਘਿਆ ਟਾਇਰ, ਮੌਕੇ ਤੇ ਹੀ ਨੌਜਵਾਨ ਦੀ ਹੋਈ ਮੌਤ। ਕਰਿਆਨੇ ਦੀ ਦੁਕਾਨ ਚਲਾਉਂਦਾ ਸੀ ਨੌਜਵਾਨ। ਲੁਧਿਆਣਾ ਵਿੱਚ ਮਾਤਾ ਚਿੰਤਪੂਰਨੀ ਤੋਂ ਪਰਤ ਰਹੇ ਤਿੰਨ ਨੌਜਵਾਨ ਹੋਏ ਜ਼ਖਮੀ, ਕਾਰ ਵਿੱਚ ਜਾ ਰਹੇ ਸਨ ਪੰਜ ਦੋਸਤ, ਬਲੈਰੋ ਕਾਰ ਨਾਲ ਹੋਈ ਟੱਕਰ। ਪ੍ਰਦੂਸ਼ਣ ਕਾਰਨ ਦਿੱਲੀ ਐਨਸੀਆਰ ਵਿੱਚ ਫਿਰ ਲਾਗੂ ਕੀਤਾ ਗਿਆ ਗ੍ਰੇਪ 3 ਨਿਯਮ। ਇਹ ਸਨ ਹੁਣ ਤੱਕ ਦੀਆਂ ਵੱਡੀਆਂ ਖਬਰਾਂ। ਹੋਰ ਖਬਰਾਂ ਦੇਖਣ ਲਈ ਜੁੜੇ ਰਹੋ jagbani ਟੀਵੀ ਦੇ ਨਾਲ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ jagbani ਟੀਵੀ, ਮੈਂ ਆ ਭਵਨੀਤ ਕੌਰ। ਨਜ਼ਰ ਪਾਉਂਦੇ ਹਾਂ ਹੁਣ ਤੱਕ ਦੀਆਂ ਵੱਡੀਆਂ ਖਬਰਾਂ ਤੇ। ਸੰਭਲ ਮੰਦਰ ਦੀ ਖੁਦਾਈ ਵਿੱਚ ਮਿਲੀਆਂ ਮੂਰਤੀਆਂ, ਮੁੱਖ ਮੰਤਰੀ ਆਦਿੱਤਨਾਥ ਯੋਗੀ ਨੇ ਪਿਛਲੀ ਸਰਕਾਰ ਤੇ ਸਾਧਿਆ ਨਿਸ਼ਾਨਾ। ਮਲੇਰਕੋਟਲਾ ਵਿਖੇ ਸੀਆਈਏ ਸਟਾਫ ਨੇ ਗੁਪਤ ਸੂਚਨਾ ਦੇ ਆਧਾਰ ਤੇ ਨਾਕਾਬੰਦੀ ਦੌਰਾਨ ਨਾਈਜੀਰੀਅਨ ਵਿਅਕਤੀ ਨੂੰ ਅੱਧਾ ਕਿਲੋ ਤੋਂ ਵੱਧ ਹੈਰੋਇਨ ਸਣੇ ਕੀਤਾ ਗ੍ਰਿਫਤਾਰ। ਕਾਂਗਰਸ ਦੇ ਸੰਸਦ ਮੈਂਬਰ ਡਾਕਟਰ ਅਮਰ ਸਿੰਘ ਨੇ ਲੋਕ ਸਭਾ ਵਿੱਚ ਲੁਧਿਆਣਾ ਦੇ ਬੁੱਢਾ ਨਾਲਾ ਦਾ ਚੁੱਕਿਆ ਮੁੱਦਾ, ਬੁੱਢਾ ਨਾਲਾ ਦੀ ਸਫਾਈ ਬਾਰੇ ਕੇਂਦਰੀ ਵਾਤਾਵਰਣ ਤੇ ਜਲਵਾਯੂ ਪਰਿਵਰਤਨ ਮੰਤਰੀ ਨੂੰ ਕੀਤਾ ਸਵਾਲ।
ਪੰਜਾਬ ਵਿਧਾਨ ਸਭਾ ਦੇ ਸਾਬਕਾ ਡਿਪਟੀ ਸਪੀਕਰ ਤੇ ਅਕਾਲੀ ਦਲ ਦੀ ਕੋਰ ਕਮੇਟੀ ਦੇ ਮੈਂਬਰ ਰਹੇ Charanjeet Singh Atwal ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਲੱਗੀ ਧਾਰਮਿਕ ਸਜ਼ਾ ਪੂਰੀ ਕਰਨ ਮਗਰੋਂ ਅਰਦਾਸ ਕਰਨ ਪੁੱਜੇ ਸ਼੍ਰੀ ਅਕਾਲ ਤਖਤ ਸਾਹਿਬ। ਸੰਸਦ ਮੈਂਬਰ ਗੁਰਮੀਤ ਸਿੰਘ ਮੀਤ ਹੇਅਰ ਨੇ ਸੰਸਦ ਵਿੱਚ ਚੁੱਕਿਆ ਖੇਲੋ ਇੰਡੀਆ ਸਕੀਮ ਦੇ ਫੰਡ ਐਲੋਕੇਸ਼ਨ ਦਾ ਮੁੱਦਾ। Priyanka Gandhi ਨੇ ਸੰਸਦ ਵਿੱਚ ਚੁੱਕਿਆ ਹਾਥੀਆਂ ਤੇ ਬਾਘਾਂ ਦੇ ਹਮਲਿਆਂ ਕਾਰਨ ਲੋਕਾਂ ਦੀਆਂ ਜਾ ਰਹੀਆਂ ਜਾਨਾਂ ਦਾ ਮਾਮਲਾ, ਮੁਆਵਜ਼ਾ ਵਧਾਉਣ ਦੀ ਕੀਤੀ ਮੰਗ। ਲੁਧਿਆਣਾ ਵਿੱਚ 7 ਸਾਲਾਂ ਦੀ ਬੱਚੀ ਦੀ ਬੱਸ ਹੇਠਾਂ ਆਉਣ ਕਾਰਨ ਹੋਈ ਮੌਤ, ਸਕੂਲ ਅੰਦਰ ਹੋਇਆ ਹੰਗਾਮਾ। ਜਲੰਧਰ ਵਿਖੇ ਨਗਰ ਨਿਗਮ ਦੇ ਟਰੱਕ ਨੇ ਮਾਰੀ ਟੱਕਰ, ਸਿਰ ਤੋਂ ਉੱਪਰ ਲੰਘਿਆ ਟਾਇਰ, ਮੌਕੇ ਤੇ ਹੀ ਨੌਜਵਾਨ ਦੀ ਹੋਈ ਮੌਤ, ਕਰਿਆਨੇ ਦੀ ਦੁਕਾਨ ਚਲਾਉਂਦਾ ਸੀ ਨੌਜਵਾਨ। ਲੁਧਿਆਣਾ ਵਿੱਚ ਮਾਤਾ ਚਿੰਤਪੂਰਨੀ ਤੋਂ ਪਰਤ ਰਹੇ ਤਿੰਨ ਨੌਜਵਾਨ ਹੋਏ ਜ਼ਖਮੀ, ਕਾਰ ਵਿੱਚ ਜਾ ਰਹੇ ਸਨ ਪੰਜ ਦੋਸਤ, ਬਲੈਰੋ ਕਾਰ ਨਾਲ ਹੋਈ ਟੱਕਰ। ਪ੍ਰਦੂਸ਼ਣ ਕਾਰਨ ਦਿੱਲੀ ਐਨਸੀਆਰ ਵਿੱਚ ਫਿਰ ਲਾਗੂ ਕੀਤਾ ਗਿਆ ਗ੍ਰੇਪ 3 ਨਿਯਮ। ਇਹ ਸਨ ਹੁਣ ਤੱਕ ਦੀਆਂ ਵੱਡੀਆਂ ਖਬਰਾਂ। ਹੋਰ ਖਬਰਾਂ ਦੇਖਣ ਲਈ ਜੁੜੇ ਰਹੋ jagbani ਟੀਵੀ ਦੇ ਨਾਲ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ।